ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਾਨੰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਭਗਤਾ ਭਾਈ ਤੇ ਸਿਰੀਏ ਵਾਲਾ, ਇਹ ਬਠਿੰਡੇ ਜ਼ਿਲ੍ਹੇ 'ਚ ਪੈਂਦੇ ਆ। ਬੰਬੀਹਾ ਭਾਈ, ਸੇਖਾ ਕਲਾਂ, ਇਹ ਮੋਗਾ ਸਾਈਡ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਸੁਖਾਨੰਦ ਤੋਂ ਸਿਰੀਏ ਵਾਲੀ ਸੜਕ ਦੇ ਉੱਤੇ ਬਾਈ ਹੋਰਾਂ ਦਾ ਘਰ ਤੇ ਇਹਨਾਂ ਦਾ ਵਪਾਰ ਦਾ ਕੰਮ ਹੈ। ਇਸ ਘਰ ਚੋਂ ਮੇਰੀ ਪਹਿਲੀ ਵੀਡੀਓ ਹੈ। ਇੱਥੇ ਅੱਜ ਤੁਹਾਨੂੰ ਮੈਂ ਚਾਰ ਗਾਵਾਂ ਦਿਖਾਉਣੀਆਂ, ਜਿਹਦੇ ਚ ਇੱਕ ਇੱਧਰ ਵੈੜ ਤੁਸੀਂ ਦੇਖ ਰਹੇ ਹੋ, ਪਹਿਲੇ ਸੂਏ ਵਾਸਤੇ ਗੱਭਣ, ਅੱਧ ਗੱਭ ਤੋਂ ਉੱਤੇ ਆ, ਬਾਕੀ ਡਿਟੇਲ ਬਾਈ ਦੱਸ ਦੂ। ਦੋ ਗਾਵਾਂ ਜਿਹੜੀਆਂ ਅਜੇ ਥੋੜੇ ਦਿਨ ਲੈਂਦੀਆਂ ਕੱਚੀਆਂ ਤੇ ਇੱਕ ਗਾਂ ਤਾਜੀ ਸੂਈ ਵੀ ਹੈ। ਸੋ ਚਾਰ ਨਗ ਦਿਖਾਉਣ ਲੱਗਾ, ਚਾਰਾਂ ਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਿੱਧਾ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਇਸ ਸੂਈ ਸਵਾਈ ਗਾਂ ਤੋਂ ਕਰੀਏ, ਉਦੋਂ ਬਾਅਦ ਚ ਗੱਭਣ ਗਾਵਾਂ ਤੁਹਾਨੂੰ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਜੀ।
ਗੁਰਪ੍ਰੀਤ ਭਾਈ, ਵਪਾਰ ਦਾ ਕੰਮ ਪੁਰਾਣਾ ਹੀ ਚੱਲਦਾ ਫਿਰ?
ਹਾਂ ਜੀ, ਵੀਡੀਓ ਅਸੀਂ ਪਹਿਲਾਂ ਵੀ ਪਾਈ ਆ ਵੈਸੇ ਜੀ, ਤੇ ਕੰਮ ਕਰਦੇ ਨੂੰ ਹੋ ਗਈ ਸਤਾਰਾਂ ਸਾਲ ਜੀ।
ਅੱਛਾ, ਸਤਾਰਾਂ ਸਾਲ ਹੋ ਗਏ।
ਹਾਂਜੀ ਹਾਂਜੀ, ਗਾਂਗਾਂ ਦਾ ਕੰਮ ਹੀ ਹੈ ਜੀ।
ਗਾਵਾਂ ਹੀ ਲਿਆਉਣੇ ਹੋ ਗੁਰਪ੍ਰੀਤ ਬਾਈ ਜਾਂ ਮੱਝ ਵੀ? ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ, ਇਹਨੂੰ ਚੌਥਾ ਦਿਨ ਸੂਈ ਨੂੰ ਹੈ ਜੀ ਅੱਜ।
ਅੱਜ ਦੁੱਧ ਕਿੰਨਾ ਕੁ ਹੋਊਗਾ ਹੁਣ?
ਹੋਵੇ ਸਤਾਰਾਂ ਕਿਲੋ ਹੋਵੇ, ਸੋਲਾਂ ਹੋਵੇ, ਸਤਾਰਾਂ ਹੋਵੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਪਝੱਤਰ ਆ ਜੀ।
ਖੋਲੋ ਉਹਨੂੰ। ਬੱਚਾ ਕੀ ਦਿੱਤਾ ਇਹਨੇ ਬਾਈ?
ਇਹਨੇ ਵੱਛੀ ਹੈ ਜੀ ਮਗਰ।
ਠੀਕ ਹੈ ਦੋਸਤੋ, ਬੱਚਾ ਵੱਛੀ, ਚੌਥੇ ਦਿਨ ਸੋਲਾਂ ਸਤਾਰਾਂ ਕਿਲੋ ਦੁੱਧ ਹੈ, ਪਝੱਤਰ ਹਜ਼ਾਰ ਰੇਟ ਹੈ। ਰੇਟ ਵੀ ਤੁਹਾਨੂੰ ਠੀਕ ਲੱਗੂਗਾ, ਗਾਂ ਦਾ ਢਾਂਚਾ ਵੀ ਸੋਹਣਾ ਹੈ, ਬਾਕੀ ਬੱਚਾ ਵੀ ਨਾਲ ਵੱਛੀ ਆ ਗਈ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਜਿੰਨਾ ਦੁੱਧ ਦੱਸਿਆ ਉਹ ਤੁਸੀਂ ਚੋ ਕੇ ਲੈ ਲਓ ਜੀ, ਇਦੋਂ ਅੱਗੇ ਤੁਹਾਡੀ ਸੇਵਾ ਦਾ ਵੀ ਤੁਸੀਂ ਕਿੰਨਾ ਕੁ ਚੋ ਲਓਗੇ। ਸੋਹਣਾ ਦੁੱਧ ਪਾਊਗੀ, ਗਾਂ ਦਾ ਸਟਰਕਚਰ ਜਿਹੜਾ ਉਹ ਚੰਗਾ ਦਿਸਦਾ ਹੈ। ਹਵਾਨੇ ਤੇ ਨਾੜਾਂ ਵੀ ਸੋਹਣੀਆਂ, ਬਾਕੀ ਹਵਾਨੇ ਦੀ ਸ਼ੇਪ ਹੁਣ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ, ਪਾਸ ਤੁਸੀਂ ਆ ਕੇ ਕਰ ਲੈਣੀ ਹੈ। ਸੋ ਇਹਦੇ ਨਾਲ ਬੱਚਾ ਵੱਛੀ ਹੈ ਦੋਸਤੋ, ਪਝੱਤਰ ਹਜ਼ਾਰ 'ਚ ਤੁਹਾਨੂੰ ਇੱਕ ਦੁੱਧ ਵਾਲੀ ਗਾਂ ਮਿਲੂਗੀ। ਵੱਛੀ ਦਾ ਕੱਚਾ ਨਾੜੂਆ ਬਿਲਕੁਲ ਤੁਹਾਨੂੰ ਦਿਸੂਗਾ ਦੋਸਤੋ, ਹਜੇ ਸੁੱਕਿਆ ਨਹੀਂ ਗਿਆ ਕਿਉਂਕਿ ਮੌਸਮ ਠੰਡ ਦਾ ਆ ਗਿਆ ਤੇ ਸੂਈ ਵੀ ਇਹ ਵੈੜ ਤਾਜੀ ਹੈ। ਚੰਗੀ ਵੱਛੀ ਨਾਲ ਇਹਦੇ ਵਾਂਗੂ ਹੀ ਢਾਂਚੇ ਦੀ ਲੱਗਦੀ ਹੈ। ਬਾਕੀ ਪਾਸ ਤੁਸੀਂ ਕਰ ਲਿਓ ਜੀ। ਇਸ ਸਾਈਡ ਤੇ ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਉਹ ਸੋਹਣੀਆਂ ਦਿਖਾਉਂਦੀ ਹੈ ਗਾਂ। ਥਣ ਦਾ ਸਾਈਜ਼ ਹੁਣ ਇੱਥੋਂ ਤੁਸੀਂ ਵੀਡੀਓ 'ਚੋਂ ਦੇਖ ਲਿਆ। ਸੋ ਇਹ ਤੋਂ ਅੱਗੇ ਦੋ ਗਾਵਾਂ ਕੱਚੀਆਂ ਤੁਹਾਨੂੰ ਦਿਖਾਉਣੇ ਆ। ਦੋ ਨੰਬਰ ਤੇ ਜਿਹੜੀ ਗੁਰਪ੍ਰੀਤ ਭਾਈ ਗਾਂ, ਇਹ ਕਿੰਨਵਾਂ ਸੂਆ ਸੂ, ਕਿੰਨੇ ਦਿਨ ਲਊ ਸੂਣ ਚ?
ਇਹ ਜੀ ਦਸ ਦਿਨ ਲੈ ਜੂ ਜੀ ਹਜੇ, ਤੇ ਦੂਸਰਾ ਸੂਆ ਸੂਗੀ ਇਹ ਦੂਜਾ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਿਆਸੀ ਹਜ਼ਾਰ ਆ ਜੀ।
ਖੋਲੋ ਨੂੰ। ਦੋਸਤੋ ਦਸ ਦਿਨ ਅਜੇ ਲੈਂਦੀ ਹੈ, ਬਿਆਸੀ ਹਜ਼ਾਰ ਡਿਮਾਂਡ ਹੈ, ਸੂਆ ਇਹਨੇ ਦੂਜਾ ਸੂਣਾ। ਥੋੜੀ ਕੱਚੀ ਗਾਂ ਦਿਖਾ ਰਹੇ ਹਾਂ ਤੁਹਾਨੂੰ, ਬਾਕੀ ਸਮਝ ਆਊਗੀ ਜਿਹੜਾ ਵੀਰ ਖਰੀਦਣਾ ਚਾਹੁੰਦਾ, ਕਿਉਂਕਿ ਪਤਾ ਲੱਗਣ ਲੱਗ ਜਾਂਦਾ ਪਸ਼ੂ ਦਾ ਵੀ ਉਹ ਕਿੰਨਾ ਕੁ ਤਿਆਰ ਹੋਊਗਾ, ਕਿੱਦਾਂ ਦਾ ਤਿਆਰ ਹੋਊਗਾ। ਕੱਦ ਕਾਠ ਇਹ ਵੀ ਚੰਗੇ ਦੀ ਗਾਂ, ਵੱਡੀ ਵਹਿੜ ਹੈ, ਹਜੇ ਕੱਚੀ ਜ਼ਰੂਰ ਹੈਗੀ ਆ, ਪਰ ਜੇ ਆਪਾਂ ਇਹਦੇ ਕਰੈਕਟਰ ਨੂੰ ਸਮਝਦੇ ਹਾਂ ਤਾਂ ਹੈ ਗਾਂ ਦੁੱਧ ਵਾਲੀ।
ਸੋ ਦਸ ਦਿਨ ਹੈ, ਬਾਰਾਂ ਦਿਨ ਵੀ ਲੈ ਸਕਦੀ ਹੈ ਤੇ ਹੋ ਸਕਦਾ ਅੱਠਾਂ ਦੇ ਸੂਪੇ, ਪਰ ਟ੍ਰਾਂਜੀਸ਼ਨ ਫੀਡ ਵਗੈਰਾ ਤੁਸੀਂ ਇਹਨੂੰ ਪਾ ਕੇ ਸੰਭਾਲ ਸਕਦੇ ਹੋ ਇਹਨਾਂ ਦਿਨਾਂ ਦੌਰਾਨ। ਇਹ ਤੋਂ ਅੱਗੇ ਇੱਕ ਹੋਰ ਗਾਂ ਦੱਸੋ, ਇਹ ਵੀ ਹਜੇ ਦਿਨ ਲਊਗੀ ਸੂਣ ਚ। ਜਿਹੜੀ ਤਿੰਨ ਨੰਬਰ ਤੇ ਗਾਂ ਗੁਰਪ੍ਰੀਤ ਬਾਈ ਦਿਖਾ ਰਹੇ ਆਪਾਂ, ਇਹ ਕਿੰਨੇ ਕੁ ਦਿਨ ਲਊਗੀ, ਕਿੰਨਵਾਂ ਸੂਆ?
ਹਾਂਜੀ, ਇਹ ਲੈ ਜੀ ਅੱਠ ਤੋਂ ਦਸ ਦਿਨ, ਦੂਸਰਾ ਸੂਆ ਹੋਇਆ ਜੀ, ਸੀਲ ਠੰਡੀ ਹੈ ਵੈਸੇ ਪੂਰੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਸੱਠ ਹਜ਼ਾਰ ਹੈ ਜੀ।
ਸੱਠ ਹਜ਼ਾਰ।
ਹਾਂਜੀ,
ਖੋਲੋ ਦੋਸਤੋ, ਸੱਠ ਹਜ਼ਾਰ ਰੇਟ ਹੈ। ਕਈ ਵਾਰ ਅਸੀਂ ਪੇਮੈਂਟ ਘੱਟ ਲਾਉਣੀ ਹੁੰਦੀ ਹੈ, ਬਿਨਾਂ ਸ਼ੱਕ ਪਸ਼ੂ ਤਾਂ ਉਸੇ ਹਿਸਾਬ ਤੇ ਮਿਲਣਾ ਜਿੰਨੀ ਪੇਮੈਂਟ ਲਾ ਲਓਗੇ। ਅੱਜ ਦੇ ਟਾਈਮ 'ਚ ਤਿੰਨ ਤਿੰਨ ਲੱਖ ਦੀ ਵੀ ਗਾਂ ਹੈਗੀ ਹੈ, ਪਰ ਸੱਠ ਹਜ਼ਾਰ 'ਚ ਗਾਂ ਤੁਹਾਨੂੰ ਸੋਹਣੀ ਮਿਲ ਜੂਗੀ। ਇਹ ਨਹੀਂ ਵੀ ਕੋਈ ਜੋ ਤੁਸੀਂ ਖਰੀਦ ਕੇ ਲਿਜਾਓਗੇ ਕੋਈ ਕਹੂਗਾ ਵੀ ਤੁਸੀਂ ਪੈਸੇ ਲਾਏ ਗਾਂ ਤੇ ਤੇ ਕਿੱਦਾਂ ਦੀ ਹੈ।
ਬਸ ਪਤਾ।
ਕੱਦ ਵੀ ਸੋਹਣਾ, ਢਾਂਚਾ ਵੀ ਚੰਗਾ ਹੈ, ਥਣ ਇਹਦਾ ਹੱਥੀਂ ਚੁਆਈ ਵਾਲਾ ਹੈ, ਥੋੜਾ ਕ੍ਰੋਸ ਅੰਗ ਹੈ, ਪਰ ਇਹਦੇ ਤਾਂ ਫਾਇਦਾ ਇਹ ਹੋ ਜਾਂਦਾ ਵੀ ਇਹਨਾਂ ਦੀ ਫੈਟ ਥੋੜੀ ਚੰਗੀ ਬਣੀ ਰਹਿੰਦੀ ਹੈ। ਦੂਜੀ ਗੱਲ, ਦੁੱਧ ਜਿਹੜਾ ਦੁੱਧ ਇਹਨੇ ਆਪਦੇ ਹਿਸਾਬ ਨਾਲ ਦੀ ਕਪੈਸਿਟੀ ਦੇ ਹਿਸਾਬ ਤੇ ਨੇ ਦੇਈ ਜਾਣਾ, ਬੱਚੇ ਤੋਂ ਤੁਸੀਂ ਸੋਹਣੇ ਲੈ ਸਕਦੇ ਹੋ। ਹਵਾਨਾ ਫਿਕਸ ਜਿਹਾ ਰੱਖੂਗੀ, ਥਣ ਬਿਲਕੁਲ ਹੱਥੀਂ ਚੁਆਈ ਵਾਲਾ। ਸੋ ਇਹਦਾ ਰੇਟ ਸੱਠ ਹਜ਼ਾਰ ਹੈ। ਇੱਕ ਵੱਛੀ ਤੁਹਾਨੂੰ ਦਿਖਾਉਣੀ ਹੈ ਦੋਸਤੋ, ਗਾਂ ਜਿਹੜੀ ਪਹਿਲੇ ਸੂਏ ਵਾਸਤੇ ਗੱਭਣ ਹੈ। ਗੁਰਪ੍ਰੀਤ ਭਾਈ, ਇਹ ਪਹਿਲਣ ਸੂਣਾ ਇਹਨੇ?
ਹਾਂਜੀ, ਪਹਿਲਾ ਸੂਆ ਜੀ ਇਹਦਾ।
ਠੀਕ ਹੈ। ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ ਸਾਢੇ ਛੇ ਤੋਂ ਉੱਪਰ ਹੀ ਹੈ ਜੀ।
ਚੈੱਕ ਪਾਸ ਹੋਈ ਵੀ ਹੈ, ਕਰਵਾ ਸਕਦਾ ਜਿਹਨੇ ਲਿਜਾਣੀ?
ਹਾਂਜੀ, ਅਗਲਾ ਕਰਾ ਸਕਦਾ, ਜਿਹਨੇ ਲਿਜਾਣੀ ਕਰਾ ਸਕਦਾ ਜੀ।
ਕੀ ਰੇਟ ਕਰਦੇ ਹੋ ਇਹਦਾ ਬਾਈ?
ਇਹਦਾ ਤੀਹ ਹਜ਼ਾਰ ਹੈ ਜੀ।
ਤੀਹ ਹਜ਼ਾਰ। ਲਿਆਇਓ ਬਈ। ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਹੈ, ਤੀਹ ਹਜ਼ਾਰ ਰੇਟ ਹੈ। ਜਿਹਨੇ ਲਿਜਾਣੀ ਹੈ ਉਹ ਚੈੱਕ ਪਾਸ ਕਰਵਾ ਸਕਦਾ ਹੈ। ਸਿੰਗ ਇੱਕ ਬਿਲਕੁਲ ਹੈ ਨਹੀਂਗਾ ਮੁੱਢ ਦੇ ਵਿੱਚੋਂ, ਤੇ ਦੂਜਾ ਜਿਵੇਂ ਫੋਟ ਫੁੱਟੀ ਹੁੰਦੀ ਹੈ ਕਹਿ ਲਓ, ਜਾਂ ਹੋ ਸਕਦਾ ਸਿੰਗ ਹੀ ਹੋਵੇ, ਤੇ ਉਹ ਡੇਢ ਦੋ ਇੰਚ ਦਾ ਦਿਸਦਾ ਹੈ। ਬਾਕੀ ਢਾਂਚਾ ਤੁਹਾਡੇ ਸਾਹਮਣੇ। ਰੇਟ ਇਹਦਾ ਤੀਹ ਹਜ਼ਾਰ ਹੈ। ਬਾਈ ਚੈੱਕ ਪਾਸ ਕਰਾ ਕੇ ਲਿਆਇਆ, ਲਿਜਾਣ ਵਾਲਾ ਵੀਰ ਇੱਥੋਂ ਹੀ ਚੈੱਕ ਪਾਸ ਕਰਾ ਲੇ, ਬਾਅਦ ਚ ਕਿਸੇ ਗੱਲੋਂ ਲਾਂਭਾ ਨਾ ਦਿਓ ਜੀ। ਤੋ ਤਸੱਲੀ ਕਰਨਾ ਹੱਕ ਹੈ ਤਾਂ ਉਹ ਕਰ ਸਕਦੇ ਹੋ। ਥਣ ਚਾਰ ਹੀ ਦਿਸਦੇ ਆ, ਕੋਈ ਸ਼ਾਖ ਇੱਥੋਂ ਨਹੀਂ ਦਿਸਦੀ ਇਹਦੇ। ਸੋ ਇਹ ਨਗ ਸੀਗੇ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ। ਅਲੱਗ-ਅਲੱਗ ਪਸ਼ੂ, ਅਲੱਗ-ਅਲੱਗ ਕੀਮਤ ਹੈ। ਤੁਸੀਂ ਆਪਦੀ ਪਸੰਦ ਦਾ ਪਸ਼ੂ ਆਪਦੀ ਸਮਝ ਨਾਲ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।